ਤੀਹ ਜੂਨ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ ਤੀਹ ਜੂਨ ਦੇ ਇਤਿਹਾਸ ਬਾਰੇ। ਹੂਲ ਕ੍ਰਾਂਤੀ ਤੀਹ ਜੂਨ ਅਠਾਰਾਂ ਸੌ ਪਚਵੰਜਾ ਨੂੰ ਹੋਈ ਸੀ। ਉਦੋਂ ਤੋਂ ਹਰ ਸਾਲ ਇਸ ਦਿਨ ਹੂਲ ਦਿਵਸ ਮਨਾਇਆ ਜਾਂਦਾ ਹੈ। ਸੰਥਾਲੀ ਭਾਸ਼ਾ ਵਿੱਚ ਹੂਲ ਦਾ ਅਰਥ ਹੈ ਬਗਾਵਤ। ਇਸ ਬਗਾਵਤ ਨੂੰ ਆਜ਼ਾਦੀ ਦੀ ਪਹਿਲੀ ਜੰਗ ਵੀ ਮੰਨਿਆ ਜਾਂਦਾ ਹੈ। ਇਹ ਵਿਦਰੋਹ ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਜ਼ਿਮੀਂਦਾਰਾਂ ਅਤੇ ਜਾਗੀਰਦਾਰਾਂ ਦੀਆਂ ਨੀਤੀਆਂ ਵਿਰੁੱਧ ਸੀ। ਕਬੀਲਿਆਂ ਦੀਆਂ ਇਹ ਬਗਾਵਤ ਅਠਾਰਾਂ ਸੌ ਪਚਵੰਜਾ ਵਿੱਚ ਸ਼ੁਰੂ ਹੋਈ ਅਤੇ ਅਠਾਰਾਂ ਸੌ ਛਪੰਜਾ ਤੱਕ ਜਾਰੀ ਰਹੀ। ਇਸ ਬਗਾਵਤ ਦੀ ਅਗਵਾਈ ਝਾਰਖੰਡ ਦੇ ਭੋਗੰਡੀ ਪਿੰਡ ਦੇ ਸਿੱਧੂ, ਕਾਨੂ ਅਤੇ ਚੰਦ ਭੈਰਵ ਨੇ ਕੀਤੀ। ਇਸ ਬਗਾਵਤ ਵਿੱਚ ਸਿੱਧੂ ਨੇ "ਕਰੋ ਜਾਂ ਮਰੋ ਪਰਦੇਸੀਓ, ਸਾਡੀ ਮਿੱਟੀ ਛੱਡੋ" ਦਾ ਅਮਰ ਨਾਅਰਾ ਦਿੱਤਾ ਸੀ। ਹੂਲ ਕ੍ਰਾਂਤੀ ਦੀ ਸ਼ੁਰੂਆਤ ਝਾਰਖੰਡ ਦੇ ਸੰਤਾਲ ਪਰਗਨਾ ਤੋਂ ਹੋਈ। ਕਿਹਾ ਜਾਂਦਾ ਹੈ ਕਿ ਇਸ ਕ੍ਰਾਂਤੀ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਲੋਕਾਂ ਨੇ ਹਿੱਸਾ ਲਿਆ ਸੀ, ਜਿਸ ਵਿੱਚ ਸੰਥਾਲੀਆਂ ਨੇ ਆਪਣੇ ਰਵਾਇਤੀ ਹਥਿਆਰਾਂ ਨਾਲ ਅੰਗਰੇਜ਼ ਫੌਜ ਨੂੰ ਹਰਾਇਆ। ਪੂਰਬੀ ਭਾਰਤੀ ਫੌਜ ਨੂੰ ਹੂਲ ਕ੍ਰਾਂਤੀ ਦੌਰਾਨ ਦੋ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ। ਪਹਿਲੀ ਵਾਰ ਪੀਰਪੈਂਟੀ ਵਿੱਚ ਅਤੇ ਦੂਜੀ ਵਾਰ ਬੀਰਭੂਮ ਵਿੱਚ। ਹਾਲਾਂਕਿ ਬਾਅਦ ਵਿੱਚ ਅੰਗਰੇਜ਼ਾਂ ਨੇ ਸਿੱਧੂ ਕਾਨੂ ਨੂੰ ਗ੍ਰਿਫਤਾਰ ਕਰ ਲਿਆ ਤੇ ਦੋਵਾਂ ਭਰਾਵਾਂ ਨੂੰ ਮੌਤ ਦੀ ਸਜ਼ਾ ਸੁਣਾਈ। ਕਬੀਲਿਆਂ ਦੀ ਇਸ ਬਹਾਦਰੀ ਅਤੇ ਕੁਰਬਾਨੀ ਨੂੰ ਯਾਦ ਕਰਨ ਲਈ ਹਰ ਸਾਲ ਤੀਹ ਜੂਨ ਨੂੰ ਹੂਲ ਕ੍ਰਾਂਤੀ ਦਿਵਸ ਮਨਾਇਆ ਜਾਂਦਾ ਹੈ। ਇਸ ਬਗਾਵਤ ਨੇ ਬ੍ਰਿਟਿਸ਼ ਰਾਜ ਦੀ ਨੀਂਹ ਹਿਲਾ ਕੇ ਰੱਖ ਦਿੱਤੀ ਸੀ। ਦਾਦਾ ਭਾਈ ਨੌਰੋਜੀ ਦੀ ਮੌਤ ਤੀਹ ਜੂਨ ਉੱਨੀ ਸੌ ਸਤਾਰਾਂ ਨੂੰ ਮੁੰਬਈ ਵਿੱਚ ਹੋਈ ਸੀ। ਦਾਦਾ ਭਾਈ ਨੌਰੋਜੀ ਇੱਕ ਮਹਾਨ ਸਿਆਸਤਦਾਨ, ਭਾਰਤੀ ਵਿਦਵਾਨ ਅਤੇ ਵਪਾਰੀ ਸਨ। ਉਹਨਾਂ ਨੂੰ ਭਾਰਤ ਦਾ ਮਹਾਨ ਪੁਜਾਰੀ ਕਿਹਾ ਜਾਂਦਾ ਹੈ। ਨੌਰੋਜੀ ਦਾ ਜਨਮ ਚਾਰ ਸਤੰਬਰ ਅਠਾਰਾਂ ਸੌ ਪੱਚੀ ਨੂੰ ਮੁੰਬਈ 'ਚ ਹੋਇਆ ਸੀ। ਉਹ ਅਠਾਰਾਂ ਸੌ ਬਾਨਵੇਂ ਵਿੱਚ ਬ੍ਰਿਟਿਸ਼ ਸੰਸਦ ਲਈ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਸਨ। ਨੌਰੋਜੀ ਲਿਬਰਲ ਪਾਰਟੀ ਦੇ ਉਮੀਦਵਾਰ ਵਜੋਂ ਬਰਤਾਨਵੀ ਸੰਸਦ ਲਈ ਚੁਣੇ ਗਏ ਸਨ, ਜਿੱਥੇ ਉਹਨਾਂ ਨੇ ਭਾਰਤੀਆਂ ਦੇ ਹੱਕਾਂ ਅਤੇ ਉਹਨਾਂ ਨਾਲ ਹੋ ਰਹੇ ਅਨਿਆਂ ਵਿਰੁੱਧ ਆਵਾਜ਼ ਉਠਾਈ ਸੀ। ਬ੍ਰਿਟਿਸ਼ ਸੰਸਦ ਵਿੱਚ ਆਪਣੇ ਕਾਰਜਕਾਲ ਦੌਰਾਨ ਨੌਰੋਜੀ ਨੇ ਭਾਰਤ ਤੋਂ ਦੌਲਤ ਦੇ ਨਿਕਾਸ, ਭਾਰਤੀਆਂ ਨੂੰ ਬਰਾਬਰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਦੇ ਲਾਭ ਅਤੇ ਦੇਸ਼ ਦੇ ਉਦਯੋਗੀਕਰਨ ਬਾਰੇ ਦੱਸਿਆ। ਨੌਰੋਜੀ ਭਾਰਤੀ ਰਾਸ਼ਟਰੀ ਕਾਂਗਰਸ ਦੇ ਸੰਸਥਾਪਕ ਸਹਿਯੋਗੀਆਂ ਵਿੱਚੋਂ ਇੱਕ ਸਨ। ਅਠਾਰਾਂ ਸੌ ਪਚਾਸੀ ਵਿੱਚ ਐਲਨ ਹਿਊਮ ਅਤੇ ਦਿਨਸ਼ਾਵ ਵਾਚਾ ਨਾਲ ਮਿਲ ਕੇ ਉਹਨਾਂ ਨੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਗਠਨ ਕੀਤਾ। ਨੌਰੋਜੀ ਤਿੰਨ ਵਾਰ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਬਣੇ ਅਤੇ ਕਾਂਗਰਸ ਦੇ ਸਿਧਾਂਤਾਂ ਅਤੇ ਟੀਚਿਆਂ ਨੂੰ ਪਰਿਭਾਸ਼ਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਨੌਰੋਜੀ ਇੱਕ ਅਰਥ ਸ਼ਾਸਤਰੀ ਸਨ, ਜਿਨ੍ਹਾਂ ਨੇ ਵੱਖ-ਵੱਖ ਕਦਮਾਂ ਅਤੇ ਰਣਨੀਤੀਆਂ ਰਾਹੀਂ ਭਾਰਤੀ ਅਰਥ ਵਿਵਸਥਾ ਨੂੰ ਉੱਚਾ ਚੱਕਿਆ। ਇਸ ਲਈ ਉਹਨਾਂ ਨੂੰ ਭਾਰਤ ਦਾ ਗੈਰ ਸਰਕਾਰੀ ਰਾਜਦੂਤ ਵੀ ਮੰਨਿਆ ਜਾਂਦਾ ਸੀ। ਕੈਪਟਨ ਜਿੰਟੂ ਗੋਗੋਈ ਤੀਹ ਜੂਨ ਉੱਨੀ ਸੌ ਨੜਿਨਵੇਂ ਨੂੰ ਕਾਰਗਿਲ ਜੰਗ ਦੌਰਾਨ ਸ਼ਹੀਦ ਹੋਏ ਸਨ। ਕੈਪਟਨ ਜਿੰਟੂ ਗੋਗੋਈ ਇੱਕ ਬਹਾਦਰ ਭਾਰਤੀ ਫੌਜ ਅਧਿਕਾਰੀ ਸੀ, ਜਿਨ੍ਹਾਂ ਦਾ ਜਨਮ ਬਾਈ ਨਵੰਬਰ ਉੱਨੀ ਸੌ ਸੱਤਰ ਨੂੰ ਅਸਾਮ ਦੇ ਜੋਰਹਾਟ ਜ਼ਿਲ੍ਹੇ ਵਿੱਚ ਹੋਇਆ ਸੀ। ਉਹ ਸਤਾਰਵੀਂ ਗੜਵਾਲ ਰਾਈਫਲਜ਼ ਵਿੱਚ ਸਨ। ਉਹਨਾਂ ਨੂੰ ਉਹਨਾਂ ਦੀ ਅਦੁੱਤੀ ਹਿੰਮਤ ਅਤੇ ਬਹਾਦਰੀ ਲਈ ਮਰਨ ਉਪਰੰਤ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ ਸੀ। ਕਾਰਗਿਲ ਯੁੱਧ ਦੌਰਾਨ ਕੈਪਟਨ ਗੋਗੋਈ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇੱਕ ਮਹੱਤਵਪੂਰਨ ਪੋਸਟ ਤੇ ਕਬਜ਼ਾ ਕਰਨ ਲਈ ਦੁਸ਼ਮਣ ਦੀ ਭਾਰੀ ਗੋਲੀਬਾਰੀ ਦੇ ਵਿਚਕਾਰ ਚਾਰਜ ਦੀ ਅਗਵਾਈ ਕੀਤੀ। ਉਨੱਤੀ ਜੂਨ ਦੀ ਰਾਤ ਨੂੰ ਕੈਪਟਨ ਗੋਗੋਈ ਅਤੇ ਉਹਨਾਂ ਦੇ ਸਿਪਾਹੀਆਂ ਨੂੰ ਸ਼੍ਰੀਨਗਰ ਅਤੇ ਲੇਹ ਨੂੰ ਜੋੜਨ ਵਾਲੇ ਰਾਸ਼ਟਰੀ ਰਾਜਮਾਰਗ ਤੇ ਜੁਬਾਰ ਹਾਈਟਸ ਵਿਖੇ ਕਾਲਾ ਪੱਥਰ ਤੋਂ ਦੁਸ਼ਮਣ ਦਾ ਸਫਾਇਆ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਇਹ ਇਲਾਕਾ ਬਟਾਲਿਕ ਖੇਤਰ ਵਿੱਚ ਕੰਟਰੋਲ ਰੇਖਾ ਦੇ ਨੇੜੇ ਸੀ। ਕੈਪਟਨ ਗੋਗੋਈ ਅਜੇ ਆਪਣੇ ਸਿਪਾਹੀਆਂ ਨਾਲ ਰਿਜ ਦੇ ਸਿਖਰ ਤੇ ਪਹੁੰਚੇ ਹੀ ਸਨ ਕਿ ਦੁਸ਼ਮਣ ਦੇ ਸਿਪਾਹੀਆਂ ਦੀ ਨਜ਼ਰ ਕੈਪਟਨ ਦੀ ਟੁਕੜੀ ਤੇ ਪੈ ਗਈ। ਦੋਵਾਂ ਪਾਸਿਆਂ ਤੋਂ ਭਾਰੀ ਗੋਲੀਬਾਰੀ ਹੋਈ, ਜਿਸ ਵਿੱਚ ਭਾਰਤੀ ਫੌਜ ਨੇ ਦੁਸ਼ਮਣ ਫੌਜ ਦੇ ਦੋ ਜਵਾਨ ਸ਼ਹੀਦ ਕਰ ਦਿੱਤੇ। ਪਰ ਇਸ ਦੌਰਾਨ ਕੈਪਟਨ ਜਿੰਟੂ ਗੋਗੋਈ ਵੀ ਗੰਭੀਰ ਜ਼ਖਮੀ ਹੋ ਗਏ। ਗੰਭੀਰ ਸੱਟਾਂ ਕਾਰਨ ਉਹ ਮੈਦਾਨੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ। ਦੁਨੀਆ ਦਾ ਪਹਿਲਾ ਐਮਰਜੈਂਸੀ ਨੰਬਰ ਨੌ ਸੌ ਨੜਿਨਵੇਂ ਤੀਹ ਜੂਨ ਉੱਨੀ ਸੌ ਸੈਂਤੀ ਨੂੰ ਲੰਡਨ ਵਿੱਚ ਜਾਰੀ ਕੀਤਾ ਗਿਆ ਸੀ। ਇਹ ਔਰਤਾਂ ਲਈ ਸੀ। ਇਸ ਐਮਰਜੈਂਸੀ ਨੰਬਰ ਦੀ ਖਾਸੀਅਤ ਇਹ ਸੀ ਕਿ ਇਹ ਬਿਨਾਂ ਸਿਮ ਕਾਰਡ ਦੇ ਵੀ ਕੰਮ ਕਰਦਾ ਸੀ। ਦੱਸ ਦਈਏ ਕਿ ਸੱਤ ਜੁਲਾਈ ਉੱਨੀ ਸੌ ਪੈਂਤੀ ਨੂੰ ਲੰਡਨ ਦੇ ਇੱਕ ਘਰ ਵਿੱਚ ਅੱਗ ਲੱਗ ਗਈ ਸੀ। ਇਸ ਹਾਦਸੇ ਵਿੱਚ ਪੰਜ ਔਰਤਾਂ ਦੀ ਮੌਤ ਹੋ ਗਈ ਸੀ। ਗੁਆਂਢ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਨੇ ਅੱਗ ਲੱਗਣ ਤੋਂ ਤੁਰੰਤ ਬਾਅਦ ਫਾਇਰ ਬ੍ਰਿਗੇਡ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਟੈਲੀਫੋਨ ਕਾਲ ਲਈ ਲੰਬੀ ਕਤਾਰ ਵਿੱਚ ਖੜ੍ਹਨਾ ਪਿਆ। ਨਤੀਜਾ ਇਹ ਹੋਇਆ ਕਿ ਪੰਜੇ ਔਰਤਾਂ ਦੀ ਮੌਤ ਹੋ ਗਈ। ਇਸ ਹਾਦਸੇ ਤੋਂ ਬਾਅਦ ਹੀ ਐਮਰਜੈਂਸੀ ਨੰਬਰ ਜ਼ਰੂਰੀ ਹੋ ਗਿਆ। ਬਾਅਦ ਵਿੱਚ ਇਸ ਐਮਰਜੈਂਸੀ ਨੰਬਰ ਰਾਹੀਂ ਇੱਕ ਅਪਰਾਧੀ ਵੀ ਫੜਿਆ ਗਿਆ, ਜਿਸ ਤੋਂ ਬਾਅਦ ਦੁਨੀਆ ਭਰ ਵਿੱਚ ਐਮਰਜੈਂਸੀ ਨੰਬਰ ਦਾ ਰੁਝਾਨ ਤੇਜ਼ੀ ਨਾਲ ਫੈਲ ਗਿਆ। ਭਾਰਤ ਵਿੱਚ ਵੱਖ-ਵੱਖ ਐਮਰਜੈਂਸੀ ਸੇਵਾਵਾਂ ਲਈ ਵੀ ਵੱਖ-ਵੱਖ ਨੰਬਰ ਨੇ। ਐਮਰਜੈਂਸੀ ਦੀ ਸਥਿਤੀ ਵਿੱਚ ਪੁਲਿਸ ਸਹਾਇਤਾ ਲਈ ਸੌ, ਫਾਇਰ ਬ੍ਰਿਗੇਡ ਲਈ ਇੱਕ ਸੌ ਇੱਕ, ਐਂਬੂਲੈਂਸ ਸੇਵਾ ਲਈ ਇੱਕ ਸੌ ਦੋ ਅਤੇ ਇੱਕ ਸੌ ਅੱਠ ਡਾਇਲ ਕੀਤਾ ਜਾਂਦਾ ਹੈ। ਵਿਸ਼ਵ ਸੋਸ਼ਲ ਮੀਡੀਆ ਦਿਵਸ ਹਰ ਸਾਲ ਤੀਹ ਜੂਨ ਨੂੰ ਮਨਾਇਆ ਜਾਂਦਾ ਹੈ। ਇਹ ਪਹਿਲੀ ਵਾਰ ਸਾਲ ਦੋ ਹਜ਼ਾਰ ਦਸ ਵਿੱਚ ਇੱਕ ਗਲੋਬਲ ਮੀਡੀਆ ਤੇ ਟੈਕਨੋਲੋਜੀ ਕੰਪਨੀ ਮੈਸ਼ਾਬੈਲ ਦੁਆਰਾ ਮਨਾਇਆ ਗਿਆ ਸੀ। ਇਸ ਦਾ ਉਦੇਸ਼ ਦੁਨੀਆ ਭਰ ਦੇ ਲੋਕਾਂ ਦੇ ਸੰਚਾਰ ਕਰਨ ਦੇ ਤਰੀਕੇ ਤੇ ਸੋਸ਼ਲ ਮੀਡੀਆ ਦੇ ਪ੍ਰਭਾਵ ਨੂੰ ਪਹਿਚਾਨਣਾ ਹੈ। ਤੁਹਾਨੂੰ ਦੱਸ ਦਈਏ ਕਿ ਦੁਨੀਆ ਦਾ ਪਹਿਲਾ ਸੋਸ਼ਲ ਮੀਡੀਆ ਪਲੇਟਫਾਰਮ ਉੱਨੀ ਸੌ ਸਤਾਨਵੇਂ ਵਿੱਚ ਲਾਂਚ ਹੋਇਆ ਸੀ। ਇਸ ਦਾ ਨਾਮ ਸੀ ਸਿਕਸ ਡਿਗਰੀ। ਇਹ ਪਲੇਟਫਾਰਮ ਐਂਡਰਿਊ ਵੈਨਰਿਚ ਦੁਆਰਾ ਸ਼ੁਰੂ ਕੀਤਾ ਗਿਆ ਸੀ। ਦੋ ਹਜ਼ਾਰ ਇੱਕ ਵਿੱਚ ਇਸ ਦੇ ਦਸ ਲੱਖ ਤੋਂ ਵੱਧ ਉਪਭੋਗਤਾ ਸਨ, ਪਰ ਬਾਅਦ ਵਿੱਚ ਇਹ ਬੰਦ ਹੋ ਗਿਆ। ਅੱਜ ਦੇ ਸਮੇਂ ਵਿੱਚ ਸੋਸ਼ਲ ਮੀਡੀਆ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਬਣ ਗਿਆ।
ਗਿਆ ਹੈ। ਸੋਸ਼ਲ ਮੀਡੀਆ ਨੇ ਕਾਰੋਬਾਰਾਂ ਨੂੰ ਆਪਣੀ ਬ੍ਰਾਂਡ ਪਹਿਚਾਣ ਬਣਾਉਣ, ਗਾਹਕਾਂ ਨਾਲ ਜੁੜਨ ਅਤੇ ਮਾਰਕੀਟਿੰਗ ਮੁਹਿੰਮਾਂ ਚਲਾਉਣ ਦੇ ਨਵੇਂ ਤਰੀਕੇ ਪ੍ਰਦਾਨ ਕੀਤੇ ਨੇ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਸਮਾਜਿਕ ਮੁੱਦਿਆਂ 'ਤੇ ਜਾਗਰੂਕਤਾ ਫੈਲਾਉਣਾ, ਸਮਰਥਨ ਪ੍ਰਾਪਤ ਕਰਨਾ ਅਤੇ ਸਮਾਜਿਕ ਤਬਦੀਲੀ ਲਿਆਉਣ ਲਈ ਇੱਕ ਮਹੱਤਵਪੂਰਨ ਸਾਧਨ ਬਣ ਗਿਆ ਹੈ। ਭਾਰਤ ਦਾ ਸਭ ਤੋਂ ਮਸ਼ਹੂਰ ਸੋਸ਼ਲ ਮੀਡੀਆ ਪਲੇਟਫਾਰਮ WhatsApp ਹੈ। ਇਸ ਦੀ ਵਰਤੋਂ ਅਠਤਾਲੀ ਕਰੋੜ ਤੋਂ ਵੱਧ ਲੋਕ ਕਰਦੇ ਨੇ।